ਸਤਯੁਗ ਵਿੱਚ ਹਿਰਣਕਸ਼ਿਪ ਤੇ ਹਿਰਣਆਕਸ਼ ਨਾਂ ਦੇ ਦੋ ਦਾਨਵ ਭਰਾ ਧਰਤੀ ਉੱਤੇ ਰਾਜ ਕਰਦੇ ਸਨ। ਦੋਵੇਂ ਬੇਅੰਤ ਤਾਕਤ ਦੇ ਬਲ ਤੇ ਰਾਜ ਕਰਦੇ ਸਨ। ਕੁਝ ਸਮੇਂ ਬਾਅਦ ਹਿਰਣਕਸ਼ਿਪ ਦੇ ਭਰਾ ਹਿਰਣਆਕਸ਼ ਨੂੰ ਭਗਵਾਨ ਵਿਸ਼ਨੂੰ ਜੀ ਦੇ ਵਰਾਹ ਅਵਤਾਰ ਨੇ ਮਾਰ ਦਿੱਤਾ। ਇਸ ਮੌਤ ਨੇ ਹਿਰਣਯਕਸ਼ਿਪ ਨੂੰ ਅੰਦਰੋਂ ਹਿਲਾ ਦਿੱਤਾ। ਉਹ ਸੋਚਣ ਲੱਗ ਪਿਆ, ਜੇ ਮੌਤ ਮੇਰੇ ਭਰਾ ਨੂੰ ਲੈ ਸਕਦੀ ਹੈ, ਤਾਂ ਇੱਕ ਦਿਨ ਮੈਨੂੰ ਵੀ ਲੈ ਜਾਵੇਗੀ। ਮੌਤ ਤੋਂ ਡਰ ਕੇ ਹਿਰਣਯਕਸ਼ਿਪ ਨੇ ਆਪਣਾ ਰਾਜ ਛੱਡ ਦਿੱਤਾ ਅਤੇ ਹਿਮਾਲਾ ਪਰਬਤ ਉੱਤੇ ਕਠਿਨ ਤਪੱਸਿਆ ਕਰਨ ਲੱਗ ਪਿਆ। ਸਾਲਾਂ ਤੱਕ ਠੰਡ, ਗਰਮੀ, ਭੁੱਖ, ਪਿਆਸ, ਉਸਨੇ ਸਭ ਕੁਝ ਸਹਿ ਲਿਆ। ਅੰਤ ਵਿੱਚ ਉਸ ਦੀ ਕਠੋਰ ਤਪੱਸਿਆ ਤੋਂ ਪ੍ਰਭਾਵਿਤ ਹੋ ਕੇ ਬ੍ਰਹਮਾ ਜੀ ਉਸ ਦੇ ਸਾਹਮਣੇ ਪ੍ਰਗਟ ਹੋਏ ਤੇ ਵਰਦਾਨ ਮੰਗਣ ਲਈ ਕਿਹਾ। ਹਿਰਣਯਕਸ਼ਿਪ ਨੇ ਭਗਵਾਨ ਬ੍ਰਹਮਾ ਜੀ ਤੋਂ ਵਰ ਮੰਗੇ ਕਿ
ਮੈਂ ਨਾ ਦਿਨ ਨੂੰ ਮਰਾਂ, ਨਾ ਰਾਤ ਨੂੰ ਮਰਾਂ। ਮੈਂ ਨਾ ਅੰਦਰ ਮਰਾਂ, ਨਾ ਬਾਹਰ। ਮੈਂ ਨਾ ਧਰਤੀ ਤੇ ਮਰਾਂ, ਨਾ ਆਕਾਸ਼ ਵਿੱਚ। ਮੈਂ ਨਾ ਬਿਮਾਰੀ ਨਾਲ ਮਰਾਂ, ਨਾ ਕਿਸੇ ਹਥਿਆਰ ਨਾਲ। ਮੈਂ ਨਾ ਮਨੁੱਖ ਤੋਂ ਮਰਾਂ, ਨਾ ਕਿਸੇ ਪਸ਼ੂ ਤੋਂ।
ਬ੍ਰਹਮਾ ਜੀ ਨੇ ਇਹ ਸਾਰੇ ਵਰ ਉਸ ਨੂੰ ਦੇ ਦਿੱਤੇ। ਹਿਰਣਯਕਸ਼ਿਪ ਬਹੁਤ ਖੁਸ਼ ਹੋਇਆ। ਉਹ ਆਪਣੇ ਆਪ ਨੂੰ ਅਮਰ ਸਮਝਣ ਲੱਗ ਪਿਆ। ਧਰਤੀ ਉੱਤੇ ਵਾਪਸ ਆ ਕੇ ਉਸਨੇ ਮੁੜ ਰਾਜ ਕਰਨਾ ਸ਼ੁਰੂ ਕਰ ਦਿੱਤਾ। ਹੁਣ ਉਸ ਨੂੰ ਕਿਸੇ ਦਾ ਡਰ ਨਹੀਂ ਸੀ। ਉਸਨੇ ਦੇਵਤਿਆਂ ਨੂੰ ਹਰਾ ਕੇ ਸਵਰਗ ਤੇ ਵੀ ਕਬਜ਼ਾ ਕਰ ਲਿਆ। ਹੁਣ ਉਹ ਆਕਾਸ਼ ਲੋਕ, ਪਾਤਾਲ ਲੋਕ ਤੇ ਧਰਤੀ, ਤਿੰਨਾਂ ਲੋਕਾਂ ਦਾ ਰਾਜਾ ਬਣ ਗਿਆ। ਹੰਕਾਰ ਨੇ ਉਸ ਦੀ ਅਕਲ ਤੇ ਪਰਦਾ ਪਾ ਦਿੱਤਾ। ਉਸਨੇ ਲੋਕਾਂ ਤੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ। ਇਥੋਂ ਤੱਕ ਕਿ ਉਸਨੇ ਲੋਕਾਂ ਨੂੰ ਪਰਮਾਤਮਾ ਦੀ ਥਾਂ ਆਪਣਾ ਨਾਂ ਜਪਣ ਦਾ ਹੁਕਮ ਦੇ ਦਿੱਤਾ। ਕੁਝ ਸਮੇਂ ਬਾਅਦ ਹਿਰਣਯਕਸ਼ਿਪ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਉਸ ਦਾ ਨਾਂ ਰੱਖਿਆ ਗਿਆ ਪ੍ਰਹਿਲਾਦ। ਸਮਾਂ ਬੀਤਦਾ ਗਿਆ, ਪ੍ਰਹਿਲਾਦ ਹੌਲੀ-ਹੌਲੀ ਵੱਡਾ ਹੋਣ ਲੱਗ ਪਿਆ। ਜਦੋਂ ਉਹ ਪੜ੍ਹਨ ਜੋਗਾ ਹੋਇਆ, ਉਸ ਨੂੰ ਪਾਠਸ਼ਾਲਾ ਭੇਜਿਆ ਗਿਆ। ਪਾਠਸ਼ਾਲਾ ਦੇ ਪਾਂਧੇ ਨੇ ਉਸ ਨੂੰ ਸਿੱਖਿਆ ਦਿੱਤੀ, ਹਿਰਣਯਕਸ਼ਿਪ ਦਾ ਨਾਂ ਜਪੋ, ਉਹੀ ਸਭ ਤੋਂ ਵੱਡਾ ਹੈ। ਪਰ ਪ੍ਰਹਿਲਾਦ ਦਾ ਮਨ ਕੁਝ ਹੋਰ ਹੀ ਕਹਿੰਦਾ ਸੀ। ਉਹ ਹਿਰਣਯਕਸ਼ਿਪ ਦੀ ਥਾਂ ਭਗਵਾਨ ਵਿਸ਼ਨੂੰ ਦਾ ਨਾਂ ਜਪਦਾ ਸੀ। ਉਹ ਭਗਵਾਨ ਵਿਸ਼ਨੂੰ ਨੂੰ ਆਪਣੇ ਪਿਤਾ ਨਾਲੋਂ ਵੀ ਵੱਡਾ ਮੰਨਦਾ ਸੀ। ਇਹ ਗੱਲ ਪਾਂਧੇ ਨੂੰ ਚੰਗੀ ਨਾ ਲੱਗੀ। ਉਸਨੇ ਹਿਰਣਯਕਸ਼ਿਪ ਕੋਲ ਜਾ ਕੇ ਪ੍ਰਹਿਲਾਦ ਦੀ ਸ਼ਿਕਾਇਤ ਕਰ ਦਿੱਤੀ। ਹਿਰਣਯਕਸ਼ਿਪ ਨੇ ਪ੍ਰਹਿਲਾਦ ਨੂੰ ਬੁਲਾਇਆ ਤੇ ਗੁੱਸੇ ਨਾਲ ਪੁੱਛਿਆ,
ਤੂੰ ਮੇਰਾ ਨਾਂ ਜਪਣ ਦੀ ਥਾਂ ਵਿਸ਼ਨੂੰ ਦਾ ਨਾਂ ਕਿਉਂ ਜਪਦਾ ਹੈ?
ਪ੍ਰਹਿਲਾਦ ਨੇ ਡਰ ਤੋਂ ਬਿਨਾਂ ਕਿਹਾ,
ਈਸ਼ਵਰ ਸਰਬ ਸ਼ਕਤੀਮਾਨ ਹੈ। ਉਸਨੇ ਹੀ ਸਾਰੀ ਕੁਦਰਤ ਰਚੀ ਹੈ।
ਇਹ ਸੁਣ ਕੇ ਹਿਰਣਯਕਸ਼ਿਪ ਅੱਗ ਬਬੂਲਾ ਹੋ ਗਿਆ। ਉਸ ਦੇ ਮਨ ਵਿੱਚ ਡਰ ਪੈਦਾ ਹੋ ਗਿਆ ਕਿ ਕਿਤੇ ਹੋਰ ਲੋਕ ਵੀ ਉਸ ਤੋਂ ਆਕੀ ਨਾ ਹੋ ਜਾਣ। ਗਰਜ ਕੇ ਉਸਨੇ ਕਿਹਾ,
ਮੈਂ ਹੀ ਸਭ ਤੋਂ ਵੱਡਾ ਸ਼ਕਤੀਸ਼ਾਲੀ ਹਾਂ। ਮੈਨੂੰ ਕੋਈ ਮਾਰ ਨਹੀਂ ਸਕਦਾ। ਮੈਂ ਤੈਨੂੰ ਹੁਣੇ ਖਤਮ ਕਰ ਸਕਦਾ ਹਾਂ।
ਉਸ ਦੀ ਭਿਆਨਕ ਆਵਾਜ਼ ਸੁਣ ਕੇ ਪ੍ਰਹਿਲਾਦ ਦੀ ਮਾਂ ਵੀ ਉੱਥੇ ਆ ਗਈ। ਉਸਨੇ ਹਿਰਣਯਕਸ਼ਿਪ ਅੱਗੇ ਤਰਲਾ ਕੀਤਾ।
ਕਿਰਪਾ ਕਰਕੇ ਤੁਸੀਂ ਇਸ ਨੂੰ ਨਾ ਮਾਰੋ। ਮੈਂ ਇਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹਾਂ।
ਹਿਰਣਿਆਕਸ਼ਿਪ ਇੱਕ ਵਾਰ ਮੰਨ ਗਿਆ। ਉਹ ਪ੍ਰਹਿਲਾਦ ਨੂੰ ਆਪਣੇ ਕੋਲ ਬਿਠਾ ਕੇ ਕਹਿਣ ਲੱਗੀ,
ਤੇਰੇ ਪਿਤਾ ਜੀ ਇਸ ਧਰਤੀ ਤੇ ਸਭ ਤੋਂ ਸ਼ਕਤੀਸ਼ਾਲੀ ਹਨ। ਉਹਨਾਂ ਨੂੰ ਅਮਰ ਰਹਿਣ ਦਾ ਵਰ ਮਿਲਿਆ ਹੈ। ਤੂੰ ਉਹਨਾਂ ਦੀ ਗੱਲ ਮੰਨ ਲੈ।
ਪਰ ਪ੍ਰਹਿਲਾਦ ਦਾ ਵਿਸ਼ਵਾਸ ਹਾਲੇ ਵੀ ਅਡੋਲ ਸੀ। ਇਹ ਸਭ ਵੇਖ ਕੇ ਹਿਰਣਿਆਕਸ਼ਿਪ ਦਾ ਗੁੱਸਾ ਹੋਰ ਭੜਕ ਉੱਠਿਆ। ਉਸਨੇ ਆਪਣੇ ਜੱਲਾਦਾਂ ਨੂੰ ਹੁਕਮ ਦਿੱਤਾ,
ਇਸ ਬੱਚੇ ਨੂੰ ਸਮੁੰਦਰ ਵਿੱਚ ਡੋਬ ਕੇ ਮਾਰ ਦਿਓ।
ਜੱਲਾਦ ਪ੍ਰਹਿਲਾਦ ਨੂੰ ਸਮੁੰਦਰ ਦੇ ਕੰਢੇ ਲੈ ਗਏ ਅਤੇ ਨਿਰਦੈਤਾ ਨਾਲ ਉਸ ਨੂੰ ਪਾਣੀ ਵਿੱਚ ਸੁੱਟ ਦਿੱਤਾ। ਪਰ ਹੋਇਆ ਕੁਝ ਹੋਰ ਹੀ। ਸਮੁੰਦਰ ਦੀ ਇੱਕ ਭਿਆਨਕ ਲਹਿਰ ਉੱਠੀ ਅਤੇ ਪ੍ਰਹਿਲਾਦ ਨੂੰ ਕਿਨਾਰੇ ਉੱਤੇ ਸੁੱਟ ਦਿੱਤਾ। ਜੱਲਾਦ ਹੈਰਾਨ ਰਹਿ ਗਏ। ਉਹਨਾਂ ਨੇ ਪ੍ਰਹਿਲਾਦ ਨੂੰ ਫਿਰ ਸਮੁੰਦਰ ਵਿੱਚ ਸੁੱਟਿਆ, ਪਰ ਪ੍ਰਹਿਲਾਦ ਫਿਰ ਬਚ ਕੇ ਬਾਹਰ ਆ ਗਿਆ। ਡਰ ਅਤੇ ਘਬਰਾਹਟ ਨਾਲ ਜੱਲਾਦ ਹਿਰਣਕਸ਼ਿਪ ਕੋਲ ਵਾਪਸ ਆਏ ਅਤੇ ਸਾਰੀ ਘਟਨਾ ਦੱਸ ਦਿੱਤੀ। ਹਿਰਣਿਆਕਸ਼ਿਪ ਨੇ ਗੁੱਸੇ ਵਿੱਚ ਚੀਕ ਮਾਰੀ,
ਇਸ ਨੂੰ ਕਿਸੇ ਉੱਚੇ ਪਰਬਤ ਤੋਂ ਹੇਠਾਂ ਸੁੱਟ ਦਿਓ।
ਜੱਲਾਦਾਂ ਨੇ ਹੁਕਮ ਮੰਨਿਆ। ਉਹਨਾਂ ਨੇ ਪ੍ਰਹਿਲਾਦ ਨੂੰ ਉੱਚੇ ਪਰਬਤ ਤੋਂ ਹੇਠਾਂ ਸੁੱਟ ਦਿੱਤਾ, ਪਰ ਭਗਵਾਨ ਨੇ ਫਿਰ ਕਰਾਮਾਤ ਦਿਖਾਈ। ਪ੍ਰਹਿਲਾਦ ਇੱਕ ਸੰਘਣੇ ਰੁੱਖ ਦੀਆਂ ਟਾਹਣੀਆਂ ਤੇ ਆ ਡਿੱਗਿਆ ਅਤੇ ਉਸ ਨੂੰ ਰਤਾ ਭਰ ਵੀ ਚੋਟ ਨਾ ਲੱਗੀ। ਹੁਣ ਹਿਰਣਿਆਕਸ਼ਿਪ ਦਾ ਧੀਰਜ ਟੁੱਟ ਗਿਆ। ਉਸਨੇ ਪ੍ਰਹਿਲਾਦ ਨੂੰ ਇੱਕ ਪਾਗਲ ਹਾਥੀ ਅੱਗੇ ਸੁੱਟ ਦਿੱਤਾ ਤਾਂ ਜੋ ਹਾਥੀ ਉਸ ਨੂੰ ਪੈਰਾਂ ਹੇਠ ਕੁਚਲ ਦੇਵੇ। ਪਰ ਹਾਥੀ ਨੇ ਪ੍ਰਹਿਲਾਦ ਨੂੰ ਦੇਖ ਕੇ ਕੁਝ ਵੀ ਨਾ ਕੀਤਾ। ਉਹ ਸ਼ਾਂਤ ਹੋ ਗਿਆ। ਲੱਗਦਾ ਸੀ ਜਿਵੇਂ ਸਾਰੀ ਕੁਦਰਤ ਪ੍ਰਹਿਲਾਦ ਦੀ ਰੱਖਿਆ ਕਰ ਰਹੀ ਹੋਵੇ, ਕਿਉਂਕਿ ਜਿੱਥੇ ਸੱਚੀ ਭਗਤੀ ਹੁੰਦੀ ਹੈ, ਉੱਥੇ ਪਰਮਾਤਮਾ ਖੁਦ ਖੜਾ ਹੁੰਦਾ ਹੈ। ਹਿਰਣਿਆਕਸ਼ਿਪ ਦੀ ਇੱਕ ਭੈਣ ਸੀ ਜਿਸ ਦਾ ਨਾਂ ਸੀ ਹੋਲਿਕਾ। ਹੋਲਿਕਾ ਆਪਣੇ ਭਰਾ ਹਿਰਣਿਆਕਸ਼ਿਪ ਦੀ ਪਰੇਸ਼ਾਨੀ ਦੂਰ ਕਰਨਾ ਚਾਹੁੰਦੀ ਸੀ। ਉਸ ਨੂੰ ਇੱਕ ਵਿਸ਼ੇਸ਼ ਵਰਦਾਨ ਮਿਲਿਆ ਹੋਇਆ ਸੀ, ਅੱਗ ਉਸ ਨੂੰ ਸਾੜ ਨਹੀਂ ਸਕਦੀ ਸੀ। ਪਰ ਉਸ ਵਰਦਾਨ ਦੀ ਇੱਕ ਸ਼ਰਤ ਵੀ ਸੀ, ਉਹ ਆਪਣੀ ਸ਼ਕਤੀ ਸਿਰਫ ਆਪਣੀ ਰੱਖਿਆ ਲਈ ਹੀ ਵਰਤ ਸਕਦੀ ਸੀ। ਹੋਲਿਕਾ ਨੇ ਆਪਣੇ ਭਰਾ ਨੂੰ ਕਿਹਾ,
ਮੈਂ ਪ੍ਰਹਿਲਾਦ ਨੂੰ ਆਪਣੀ ਕੁੱਛੜ ਵਿੱਚ ਲੈ ਕੇ ਅੱਗ ਵਿੱਚ ਬੈਠ ਜਾਵਾਂਗੀ। ਮੇਰੇ ਵਰਦਾਨ ਕਾਰਨ ਮੈਂ ਬਚ ਜਾਵਾਂਗੀ, ਪਰ ਪ੍ਰਹਿਲਾਦ ਸੜ ਜਾਵੇਗਾ।
ਯੋਜਨਾ ਬਣਾਈ ਗਈ। ਬਹੁਤ ਸਾਰਾ ਬਾਲਣ ਇਕੱਠਾ ਕਰ ਲਿਆ ਗਿਆ। ਹੋਲਿਕਾ ਪ੍ਰਹਿਲਾਦ ਨੂੰ ਕੁੱਛੜ ਵਿੱਚ ਲੈ ਕੇ ਬਾਲਣ ਦੇ ਢੇਰ ਵਿੱਚ ਬੈਠ ਗਈ। ਅੱਗ ਲਾ ਦਿੱਤੀ ਗਈ। ਲਪਟਾਂ ਆਸਮਾਨ ਵੱਲ ਉੱਠਣ ਲੱਗੀਆਂ, ਪਰ ਹੋਇਆ ਕੁਝ ਹੋਰ ਹੀ। ਅੱਗ ਵਿੱਚ ਹੋਲਿਕਾ ਸੜ ਗਈ ਅਤੇ ਪ੍ਰਹਿਲਾਦ ਬਚ ਗਿਆ, ਕਿਉਂਕਿ ਜਦੋਂ ਵਰਦਾਨ ਦੀ ਮਾੜੀ ਵਰਤੋਂ ਕੀਤੀ ਜਾਂਦੀ ਹੈ, ਉਹੀ ਵਰਦਾਨ ਸਰਾਪ ਬਣ ਜਾਂਦਾ ਹੈ। ਹੋਲੀ ਦਾ ਤਿਉਹਾਰ ਮਨਾਉਣ ਪਿੱਛੇ ਵੀ ਇਹੀ ਘਟਨਾ ਹੈ। ਹਿਰਣਿਆਕਸ਼ਿਪ ਗੁੱਸੇ ਵਿੱਚ ਲਗਭਗ ਪਾਗਲ ਹੀ ਹੋ ਗਿਆ। ਉਸ ਨੂੰ ਸਮਝ ਨਹੀਂ ਆ ਰਹੀ ਸੀ ਹੁਣ ਕੀ ਕਰੇ। ਉਸਨੇ ਹੁਕਮ ਦਿੱਤਾ ਕਿ ਇੱਕ ਲੋਹੇ ਦਾ ਥੰਮ ਭੱਟੀ ਵਿੱਚ ਗਰਮ ਕੀਤਾ ਜਾਵੇ। ਥੰਮ ਹੌਲੀ-ਹੌਲੀ ਲਾਲ ਹੋ ਗਿਆ। ਤਦ ਉਸਨੇ ਪ੍ਰਹਿਲਾਦ ਨੂੰ ਬੁਲਾਇਆ ਅਤੇ ਗਰਜ ਕੇ ਪੁੱਛਿਆ,
ਤੇਰਾ ਭਗਵਾਨ ਵਿਸ਼ਨੂੰ ਕਿੱਥੇ ਹੈ?
ਪ੍ਰਹਿਲਾਦ ਨੇ ਸ਼ਾਂਤੀ ਨਾਲ ਕਿਹਾ,
ਭਗਵਾਨ ਕਣ-ਕਣ ਵਿੱਚ ਵਸਦਾ ਹੈ। ਉਹ ਮੇਰੇ ਵਿੱਚ, ਤੁਹਾਡੇ ਵਿੱਚ ਅਤੇ ਸਭ ਵਿੱਚ ਹੈ।
ਹਿਰਣਿਆਕਸ਼ਿਪ ਨੇ ਕਿਹਾ,
ਕੀ ਪਰਮਾਤਮਾ ਇਸ ਗਰਮ ਥੰਮ ਵਿੱਚ ਵੀ ਹੈ?
ਪ੍ਰਹਿਲਾਦ ਨੇ ਨਿਡਰ ਹੋ ਕੇ ਕਿਹਾ,
ਹਾਂ।
ਤਦ ਹਿਰਣਿਆਕਸ਼ਿਪ ਨੇ ਗੁੱਸੇ ਨਾਲ ਕਿਹਾ,
ਜੇ ਪਰਮਾਤਮਾ ਇਸ ਥੰਮ ਵਿੱਚ ਵੀ ਹੈ, ਤਾਂ ਇਸ ਨੂੰ ਜੱਫੀ ਪਾ ਲੈ।
ਉਸ ਪਲ ਪ੍ਰਹਿਲਾਦ ਨੇ ਥੰਮ ਵੱਲ ਵੇਖਿਆ। ਉਸ ਦੀ ਨਜ਼ਰ ਗਰਮ ਥੰਮ ਉੱਤੇ ਤੁਰਦੀ ਇੱਕ ਨਿੱਕੀ ਜਿਹੀ ਕੀੜੀ ਤੇ ਪਈ। ਉਸ ਸਮੇਂ ਪ੍ਰਹਿਲਾਦ ਨੂੰ ਸਮਝ ਆ ਗਿਆ, ਜਿੱਥੇ ਪਰਮਾਤਮਾ ਹੈ, ਉੱਥੇ ਡਰ ਨਹੀਂ। ਉਸਨੇ ਨਿਡਰ ਹੋ ਕੇ ਗਰਮ ਥੰਮ ਨੂੰ ਜੱਫੀ ਪਾ ਲਈ, ਪਰ ਉਸ ਦਾ ਰਤਾ ਭਰ ਵੀ ਕੁਝ ਨਾ ਵਿਗੜਿਆ, ਕਿਉਂਕਿ ਜਿੱਥੇ ਸੱਚੀ ਭਗਤੀ ਹੁੰਦੀ ਹੈ, ਉੱਥੇ ਅੱਗ ਵੀ ਠੰਡੀ ਪੈ ਜਾਂਦੀ ਹੈ। ਅਖੀਰਕਾਰ ਹਰਨਾਕਸ਼ ਗੁੱਸੇ ਵਿੱਚ ਅੰਨ੍ਹਾ ਹੋ ਗਿਆ। ਉਸਨੇ ਕ੍ਰੋਧ ਨਾਲ ਆਪਣੀ ਤਲਵਾਰ ਕੱਢ ਲਈ। ਜਿਵੇਂ ਹੀ ਤਲਵਾਰ ਬਾਹਰ ਆਈ, ਇੱਕ ਭਿਆਨਕ ਗੱਜ ਨਾਲ ਮਹਿਲ ਦਾ ਥੰਮ ਟੁੱਟ ਗਿਆ ਅਤੇ ਉਸੇ ਪਲ ਉਸ ਥੰਮ ਵਿੱਚੋਂ ਭਗਵਾਨ ਵਿਸ਼ਨੂੰ ਨਰਸਿੰਘ ਦੇ ਰੂਪ ਵਿੱਚ ਪ੍ਰਗਟ ਹੋਏ। ਇਹ ਰੂਪ ਅਲੌਕਿਕ ਸੀ, ਅੱਧਾ ਧੜ ਮਨੁੱਖ ਦਾ, ਅੱਧਾ ਸਰੀਰ ਸ਼ੇਰ ਦਾ। ਸਾਰੀ ਧਰਤੀ ਕੰਬ ਉੱਠੀ। ਨਰਸਿੰਘ ਅਤੇ ਹਿਰਨਿਆਕਸ਼ਿਪ ਵਿਚਕਾਰ ਭਿਆਨਕ ਘਸਮਾਨ ਯੁੱਧ ਹੋਇਆ। ਪਰ ਇੱਕ ਆਮ ਦੈਂਤ ਭਗਵਾਨ ਦੇ ਸਾਹਮਣੇ ਕਿਵੇਂ ਟਿਕ ਸਕਦਾ ਸੀ? ਨਰਸਿੰਘ ਨੇ ਹਿਰਨਿਆਕਸ਼ਿਪ ਨੂੰ ਚੁੱਕ ਲਿਆ ਅਤੇ ਦਹਿਲੀਜ਼ ਤੇ ਬੈਠ ਕੇ ਉਸ ਨੂੰ ਆਪਣੇ ਪੱਟਾਂ ਉੱਤੇ ਰੱਖ ਲਿਆ। ਉਸ ਪਲ ਹਿਰਨਿਆਕਸ਼ਿਪ ਨੂੰ ਅਹਿਸਾਸ ਹੋ ਗਿਆ, ਉਸ ਦਾ ਅੰਤ ਨੇੜੇ ਹੈ। ਉਸਨੇ ਡਰ ਨਾਲ ਕਿਹਾ,
ਮੈਨੂੰ ਵਰ ਪ੍ਰਾਪਤ ਹੈ, ਮੈਨੂੰ ਕੋਈ ਮਾਰ ਨਹੀਂ ਸਕਦਾ।
ਨਰਸਿੰਘ ਨੇ ਗੰਭੀਰ ਆਵਾਜ਼ ਵਿੱਚ ਕਿਹਾ,
ਤੇਰੇ ਵਰ ਦੀਆਂ ਸਾਰੀਆਂ ਸ਼ਰਤਾਂ ਅੱਜ ਪੂਰੀਆਂ ਹੋਣਗੀਆਂ।
ਇਹ ਕਹਿ ਕੇ ਨਰਸਿੰਘ ਨੇ ਆਪਣੀਆਂ ਤਿੱਖੀਆਂ ਨੌਂਦਰਾਂ ਨਾਲ ਹਿਰਣਕਸ਼ਿਪ ਨੂੰ ਮਾਰ ਦਿੱਤਾ। ਉਸ ਸਮੇਂ ਨਾ ਦਿਨ ਸੀ, ਨਾ ਰਾਤ। ਉਹ ਸ਼ਾਮ ਦਾ ਸਮਾਂ ਸੀ, ਦੋਵੇਂ ਵਕਤਾਂ ਦੇ ਵਿਚਕਾਰ। ਮਰਨ ਵੇਲੇ ਹਿਰਣਕਸ਼ਿਪ ਨਾ ਅੰਦਰ ਸੀ, ਨਾ ਬਾਹਰ। ਉਹ ਦਹਿਲੀਜ਼ ਉੱਤੇ ਸੀ। ਉਹ ਨਾ ਧਰਤੀ ਉੱਤੇ ਸੀ, ਨਾ ਆਕਾਸ਼ ਵਿੱਚ। ਉਹ ਨਰਸਿੰਘ ਦੇ ਪੱਟਾਂ ਉੱਤੇ ਸੀ। ਉਸ ਦੀ ਮੌਤ ਨਾ ਬਿਮਾਰੀ ਨਾਲ ਹੋਈ, ਨਾ ਕਿਸੇ ਹਥਿਆਰ ਨਾਲ। ਨਰਸਿੰਘ ਦੀਆਂ ਨੌਂਦਰਾਂ ਕੋਈ ਹਥਿਆਰ ਨਹੀਂ ਸਨ। ਉਸ ਨੂੰ ਮਾਰਨ ਵਾਲਾ ਨਾ ਪੂਰਾ ਮਨੁੱਖ ਸੀ, ਨਾ ਪੂਰਾ ਪਸ਼ੂ। ਇਸ ਤਰ੍ਹਾਂ ਵਰ ਵਿੱਚ ਮਿਲੀਆਂ ਕੋਈ ਵੀ ਸ਼ਰਤ ਹਿਰਣਕਸ਼ਿਪ ਨੂੰ ਬਚਾ ਨਾ ਸਕੀ। ਭਗਵਾਨ ਨੇ ਸਭ ਧਾਰਮਿਕ ਸ਼ਰਤਾਂ ਪੂਰੀਆਂ ਕਰਦਿਆਂ ਜ਼ੁਲਮ ਦਾ ਨਾਸ ਕਰ ਦਿੱਤਾ। ਪਿਤਾ ਹਿਰਣਕਸ਼ਿਪ ਦੀ ਮੌਤ ਤੋਂ ਬਾਅਦ ਪ੍ਰਹਿਲਾਦ ਨੇ ਧਰਤੀ ਤੇ ਰਾਜ ਸੰਭਾਲਿਆ। ਉਸ ਦੇ ਰਾਜ ਵਿੱਚ ਧਰਮ, ਸੱਚ ਅਤੇ ਨਿਆਂ ਸੀ। ਸਾਰੇ ਲੋਕ ਸੁਖੀ ਵਸਦੇ ਸਨ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸੋ। ਅਗਲੀ ਕਹਾਣੀ ਕਿਹੜੀ ਸੁਣਨੀ ਚਾਹੁੰਦੇ ਹੋ? ਕਮੈਂਟ ਵਿੱਚ ਲਿਖੋ। ਇਹੋ ਜਿਹੀਆਂ ਹੋਰ ਕਹਾਣੀਆਂ ਲਈ ਸੁਨਹਿਰੀ ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰੋ।